ਇਲਾਕਾ ਹੈ ਤੇ ਅੰਮ੍ਰਿਤਸਰ 'ਚ ਘੱਟੋ ਘੱਟ ਤਾਪਮਾਨ ਚਾਰ ਇਸ਼ਾਰੀਆ ਦੋ ਡਿਗਰੀ ਦਰਜ ਕੀਤਾ ਗਿਆ ਹੈ ਤੇ ਕਈ ਥਾਵਾਂ ਤੇ ਧੁੰਦ ਨੇ ਜੋ ਰਫ਼ਤਾਰ ਹੈ ਉਹ ਰੋਕੀ ਹੈ। ਦੱਸ ਕੇ ਮੌਸਮ ਵਿਭਾਗ ਦੇ ਵੱਲੋਂ ਸੰਘਣੀ ਧੁੰਦ ਦਾ ਅਲਰਟ ਵੀ ਜਾਰੀ ਕੀਤਾ ਗਿਆ ਹੈ। ਅੱਠ ਤੇ ਨੌਂ ਜਨਵਰੀ ਨੂੰ ਬੂੰਦਾਬਾਂਦੀ ਹੋਣ ਦੀ ਵੀ ਸੰਭਾਵਨਾ ਜੋ ਹੈ ਉਹ ਦਰਜ ਕੀਤੀ ਗਈ ਹੈ ਤੇ ਸਾਰੇ ਹੀ ਨਾਰਥ ਇੰਡੀਆ 'ਚ ਹੱਡ ਚੀਰਵੀਂ ਠੰਡ ਪੈ ਰਹੀ ਹੈ, ਅੱਤ ਦੀ ਠੰਡ ਪੈ ਰਹੀ ਹੈ। ਇਸ ਦੇ ਵਿਚਾਲੇ ਜੋ ਆਮ ਲੋਕ ਨੇ, ਰਾਹਗੀਰ ਨੇ, ਸਵੇਰ ਦੇ ਵੇਲੇ ਜਦੋਂ ਸੰਘਣੀ ਧੁੰਦ ਹੁੰਦੀ ਹੈ ਉਦੋਂ ਖੱਜਲ ਖੁਆਰੀ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਸਕਦਾ ਹੈ। ਤੇ ਮੇਰੇ ਨਾਲ ਮੇਰੇ ਸਹਿਯੋਗੀ ਲਾਈਵ ਜੁੜੇ ਹੋਏ ਨੇ, ਅਮਨ ਭਾਰਦਵਾਜ ਚੰਡੀਗੜ੍ਹ ਤੋਂ ਜੁੜੇ ਹੋਏ ਨੇ ਤੇ ਰਾਜੀਵ ਸ਼ਰਮਾ ਅੰਮ੍ਰਿਤਸਰ ਤੋਂ ਜੁੜੇ ਹੋਏ ਨੇ। ਸਭ ਤੋਂ ਪਹਿਲਾਂ ਮੈਂ ਰੁਖ ਕਰਾਂਗੀ ਰਾਜੀਵ ਸ਼ਰਮਾ ਦਾ। ਰਾਜੀਵ, ਸਿਫਤੀ ਦਾ ਘਰ ਹੈ, ਗੁਰੂ ਘਰ ਹੈ, ਜਿੱਥੇ ਕਿ ਲੱਖਾਂ ਦੀ ਤਾਦਾਦ ਸ਼ਰਧਾਲੂ ਉੱਥੇ ਨਤਮਸਤਕ ਹੁੰਦੇ ਨੇ। ਕਿੰਜ ਜੋ ਹੈ ਪਰੇਸ਼ਾਨੀਆਂ ਦਾ ਸਾਹਮਣਾ ਸ਼ਰਧਾਲੂਆਂ ਨੂੰ ਕਰਨਾ ਪੈ ਰਿਹਾ ਹੈ, ਕਿਉਂਕਿ ਅੰਮ੍ਰਿਤਸਰ 'ਚ ਹੱਡ ਚੀਰਵੀਂ ਠੰਡ ਪੈ ਰਹੀ ਹੈ?
ਬਿਲਕੁਲ, ਠੰਡ ਦੇ ਕਰਕੇ ਜਿੱਥੇ ਸੜਕੀ ਆਵਾਜਾਈ ਦੇ ਉੱਤੇ ਅਸਰ ਪੈਂਦਾ, ਤਾਂ ਉੱਥੇ ਹੀ ਅੰਮ੍ਰਿਤਸਰ ਦੇ ਵਿੱਚ ਆਉਣ ਵਾਲੇ, ਚਾਹੇ ਉਹ ਸੈਲਾਨੀ ਹੋਣ ਜਾਂ ਹਰਮੰਦਰ ਸਾਹਿਬ ਆਉਣ ਵਾਲੇ ਜਿਹੜੇ ਸ਼ਰਧਾਲੂ ਨੇ, ਤਾਂ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਥੋੜੀ ਕਮੀ ਜਿਹੜੀ ਹੈ ਉਹ ਜ਼ਰੂਰ ਦਰਜ ਕੀਤੀ ਜਾ ਰਹੀ ਹੈ। ਹਾਲਾਂਕਿ ਪਹਿਲਾਂ ਛੁੱਟੀਆਂ ਵੀ ਸੀ, ਹੁਣ ਸਕੂਲ ਜਿਹੜੇ ਨੇ ਖੁੱਲ ਚੁੱਕੇ ਨੇ। ਤਾਂ ਇਸ ਵੇਲੇ ਮੈਂ ਅੰਮ੍ਰਿਤਸਰ ਦੇ ਇਤਿਹਾਸਕ ਰਾਮ ਬਾਗ, ਜਿਸ ਨੂੰ ਕੰਪਨੀ ਬਾਗ ਦੇ ਨਾਲ ਨਾਮ ਦੇ ਨਾਲ ਵੀ ਜਾਣਿਆ ਜਾਂਦਾ, ਤਾਂ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਅਮੂਮਨ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਇੱਥੇ ਜਿਹੜੇ ਲੋਕ ਸੈਰ ਕਰਨ ਦੇ ਲਈ ਸਵੇਰੇ ਪਹੁੰਚਦੇ ਨੇ, ਪਰ ਠੰਡ ਦੇ ਕਰਕੇ ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਕਮੀ ਜਿਹੜੀ ਹੈ ਉਹ ਦਰਜ ਕੀਤੀ ਜਾ ਰਹੀ ਹੈ। ਔਰ ਦੂਸਰੇ ਪਾਸੇ ਇੱਥੇ ਹਰ ਰੋਜ਼ ਜਿਹੜੇ ਦੁਕਾਨਦਾਰ ਚਾਹੇ ਫਰੂਟ ਜਾਂ ਹੋਰ ਜਿਹੜੀਆਂ ਦੁਕਾਨਾਂ ਲਗਾਉਂਦੇ ਨੇ ਸਵੇਰ ਵੇਲੇ, ਤਾਂ ਉੱਥੇ ਵੀ ਕਿਤੇ ਨਾ ਕਿਤੇ ਗਾਹਕਾਂ ਦੀ ਜਿਹੜੀ ਕਮੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਆਮ ਦਿਨਾਂ ਦੇ ਵਿੱਚ ਇੱਥੇ ਬਹੁਤ ਜ਼ਿਆਦਾ ਭੀੜ ਜਿਹੜੀ ਹੈ ਉਹ ਦਿਖਾਈ ਦਿੰਦੀ ਸੀ। ਤਾਂ ਕੁਝ ਜਿਹੜੇ ਸ਼ਹਿਰ ਵਾਸੀ ਇੱਥੇ ਹਰ ਰੋਜ਼ ਸੈਰ ਕਰਨ ਦੇ ਲਈ ਪਹੁੰਚਦੇ ਨੇ, ਉਹਨਾਂ ਦੇ ਨਾਲ ਹੀ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਇਸ ਮੌਸਮ ਦਾ ਕਿੰਨਾ ਕੁ ਅਸਰ ਪਿਆ, ਠੰਡ ਜਿਹੜੀ ਹੈ ਕਿੰਨੀ ਕੁ ਜ਼ਿਆਦਾ ਔਰ ਇਹਦੇ ਨਾਲ ਕਿੰਨੀਆਂ ਕੁ ਦਿੱਕਤਾਂ ਜਿਹੜੀਆਂ ਪੇਸ਼ ਆ ਰਹੀਆਂ।
ਦੇਖੋ ਜੀ, ਕੰਪਨੀ ਬਾਗ ਦੀ ਜਿਹੜੇ ਸੈਰ ਦੀ ਕਰਾਊਡ ਹੈਗਾ ਸੀ, ਉਹ ਵੀਹ ਪੈਸੇ ਰਹਿ ਗਿਆ। ਬਾਕੀ ਕਵਰ ਜਿਹੜਾ ਵੀ ਠੰਡ ਜਾਵੇ ਇੱਥੇ ਸੈਰ ਕਰਨ ਵਾਸਤੇ, ਆਪਣੇ ਘਰੋਂ ਕੱਪੜੇ ਕੁੱਪੜੇ ਪੂਰਾ ਨਿੱਘੀ ਟੋਪੀ ਪਾ ਕੇ, ਦਸਤਾਨੇ ਪਾ ਕੇ ਆਵੇ, ਕਰਦੇ ਕੋਈ ਹਰਜ ਨਹੀਂ। ਪਰ ਕੋਈ ਬੁ- ਬਜ਼ੁਰਗ ਹੈਗਾ, ਉਹਨੂੰ ਇਹ ਡਾਕਟਰ ਨੇ ਮਨਾ ਕੀਤਾ, ਉਹਦੇ ਵਾਸਤੇ ਅਵੋਇਡ ਹੀ, ਇੱਕ ਮਹੀਨਾ ਨਾ ਹੀ ਆਵੇ।
ਉਹੀ ਦੇਖ ਰਿਹਾ ਆਮ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਚਹਿਲ।
ਵੀਹ ਪੈਸੇ, ਵੀਹ ਪੈਸੇ ਇਸ ਟਾਈਮ ਹੈਗਾ ਮਹੀਨੇ ਵੀਹ ਪੈਸੇ।
ਬਿਲਕੁਲ, ਤਾਂ ਵੀਹ ਪਰਸੈਂਟ ਇਹਨਾਂ ਦਾ ਕਹਿਣਾ ਕਿ ਜਿਹੜੀ ਗਿਣਤੀ ਹੈ ਉਹ ਰਹਿ ਚੁੱਕੀ ਹੈ। ਜੇਕਰ ਮੈਂ ਧੁੰਦ ਦੀ ਗੱਲ ਕਰਾਂ ਤਾਂ ਧੁੰਦ ਤੋਂ ਪਿਛਲੇ ਦੋ ਦਿਨਾਂ ਤਿੰਨ ਦਿਨਾਂ ਤੋਂ ਬਚਾਅ, ਪਰ ਤਾਪਮਾਨ ਕਾਫੀ ਹੇਠਾਂ ਗਿਆ, ਤਾਂ ਕਿੰਨੀਆਂ ਕੁ ਦਿੱਕਤਾਂ ਪਰੇਸ਼ਾਨੀਆਂ, ਔਰ ਜਿਸ ਤਰ੍ਹਾਂ ਉਹਨਾਂ ਨੇ ਵੀ ਕਿਹਾ ਕਿ ਵੀਹ ਪਰਸੈਂਟ ਲੋਕ ਲੋਕਾਂ ਦੀ ਗਿਣਤੀ ਜਿਹੜੀ ਸੈਰ ਕਰਨ ਵਾਲਿਆਂ ਦੀ ਰਹਿ ਗਈ।
ਰਾਜੀਵ ਜੀ, ਬਹੁਤ ਜ਼ਿਆਦਾ ਹੁਣ ਤੇ ਵਿਜ਼ੀਬਿਲਟੀ ਹੈਗੀ ਹੈ, ਪਿਛਲੇ ਹਫਤੇ ਬਹੁਤ ਜ਼ਿਆਦਾ ਧੁੰਦ ਸੀਗੀ, ਪਰ ਠੰਡ ਜਿਹੜੀ ਹੈ ਉਹ ਹੱਡ ਤੋੜ ਠੰਡ ਪੈ ਰਹੀ ਹੈ ਪੰਜਾਬ 'ਚ। ਅੰਮ੍ਰਿਤਸਰ 'ਚ ਸਪੈਸ਼ਲੀ ਠੰਡ ਵੀ ਬਹੁਤ ਜ਼ਿਆਦਾ ਹੁੰਦੀ ਹੈ ਔਰ ਹਰ ਸਾਲ ਗਰਮੀ ਵੀ ਬਹੁਤ ਜ਼ਿਆਦਾ ਪੈਂਦੀ ਹੈ। ਰਿਕਾਰਡ ਤੋਂ ਠੰਡ ਇੱਥੇ ਪੈਂਦੀ ਹੈ। ਅੱਜ ਅਸੀਂ ਕੰਪਨੀ ਬਾਗ 'ਚ ਆਏ, ਤੁਸੀਂ ਦੇਖ ਲਓ ਇੱਥੇ ਜੋ ਪਹਿਲਾਂ ਕਰਾਊਡ ਹੁੰਦਾ ਸੀ ਉਹ ਹੁਣ ਇਸ ਟਾਈਮ ਨਹੀਂ ਹੈਗਾ।
ਬਿਲਕੁਲ ਜੀ, ਜਿਸ ਤਰ੍ਹਾਂ ਹੁਣ ਬੱਚਿਆਂ ਨੂੰ ਵੀ ਪਹਿਲਾਂ ਸਕੂਲਾਂ ਦੇ ਵਿੱਚ ਭਾਵੇਂ ਛੁੱਟੀਆਂ ਸੀ, ਹੁਣ ਛੁੱਟੀਆਂ ਖਤਮ ਹੋ ਚੁੱਕੀਆਂ, ਪਰ ਠੰਡ ਦੇ ਜੇਕਰ ਦੇਖੀਏ ਤਾਂ ਪਿਛਲੇ ਦਿਨਾਂ ਤੋਂ ਮੁਕਾਬਲੇ ਹੁਣ ਜ਼ਿਆਦਾ ਵਧੀ ਹੈ।
ਜੀ ਬਿਲਕੁਲ, ਠੰਡ ਜ਼ਿਆਦਾ ਹੋ ਗਈ ਹੈ ਔਰ ਪੇਰੈਂਟਸ ਜਿਹੜੇ ਆ ਉਹ ਬੱਚਿਆਂ ਨੂੰ ਸਕੂਲ ਜਿਹੜਾ ਨਹੀਂ ਭੇਜ ਰਹੇ, ਉਹ ਅਵੋਇਡ ਕਰ ਰਹੇ ਕਿ ਸਾਡੇ ਬੱਚੇ ਬਿਮਾਰ ਨਾ ਹੋ ਜਾਣ। ਸਕੂਲ ਪ੍ਰਸ਼ਾਸਨ ਵੱਲੋਂ ਤੇ ਇਹੋ ਹੀ ਆ ਕਿ ਪਹਿਲੇ ਉਹਨਾਂ ਨੇ ਸਕੂਲ ਬੰਦ ਕੀਤੇ ਸੀਗੇ, ਪਰ ਪਹਿਲੀ ਤੋਂ ਬਾਅਦ ਪੰਜਾਬ ਸਰਕਾਰ ਦਾ ਵੀ ਫਿਰ ਆ ਗਿਆ ਫਰਮਾਨ ਕਿ ਨਹੀਂ, ਤੁਸੀਂ ਬੱਚਿਆਂ ਨੂੰ ਸਕੂਲ ਭੇਜੋ।
ਬਿਲਕੁਲ, ਤਾਂ ਜਿਸ ਤਰ੍ਹਾਂ ਇੱਥੇ ਬਜ਼ੁਰਗ ਵੀ ਨੇ, ਹਾਂਜੀ, ਕੀ ਕਹਿਣਾ ਚਾਹੋਗੇ? ਠੰਡ ਬਹੁਤ ਜ਼ਿਆਦਾ ਵਧੀ।
ਅਸੀਂ ਕਹਿਣਾ ਚਾਹੁੰਦੇ ਹਾਂ, ਪੰਜਾਬ ਦੇ ਵਿੱਚ ਬਹੁਤ ਠੰਡ ਹੋ ਰਹੀ ਹੈ। ਐਨੀ ਠੰਡ ਕਦੀ ਅਜੇ ਤੱਕ ਪਈ ਨਹੀਂ, ਬਾਰਿਸ਼ ਵੀ ਨਹੀਂ ਹੋਈ। ਦੇਖੋ, ਕਹਿੰਦੇ ਸੀ ਬਾਰਿਸ਼ ਹੋਏਗੀ ਪੰਜਾਬ ਦੇ ਵਿੱਚ, ਬਾਰਿਸ਼ ਨਹੀਂ ਹੋਈ। ਬਾਰਿਸ਼ ਹੋਏਗੀ, ਠੰਡ ਘਟੇਗੀ। ਉਹ ਲੋਹੜੀ ਨੂੰ ਕਹਿੰਦੇ ਸ਼ਾਇਦ ਬਾਰਿਸ਼ ਹੋਏਗੀ ਤੇ ਠੰਡ ਘਟੇਗੀ। ਇਹ ਗੱਲ ਹੈਗੀ ਹੈ।
ਬਿਲਕੁਲ, ਬਾਰਿਸ਼ ਹੋਏਗੀ ਤਾਂ ਠੰਡ ਘਟੇਗੀ।
ਦੇਖੋ, ਇਹ ਖਬਰ ਆ ਗਈ।
ਦੁਕਾਨਦਾਰਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਇੱਥੇ ਜਿਸ ਤਰ੍ਹਾਂ ਭਾਈ ਸਾਹਿਬ ਅਸੀਂ ਗੱਲ ਕਰ ਰਹੇ ਸੀ, ਉਹ ਕਹਿੰਦੇ ਜਿਹੜੇ ਸੈਰ ਕਰਨ ਵਾਲਿਆਂ ਦੀ ਗਿਣਤੀ ਵੀਹ ਪਰਸੈਂਟ ਰਹਿ ਗਈ ਹੈ। ਕੀ ਸੱਚ ਹੈ? ਤੁਹਾਡੀ ਦੁਕਾਨ ਤੇ ਵੀ ਗਾਹਕ ਆਉਂਦੇ ਹੋਣਗੇ, ਉਹਦੇ ਵਿੱਚ ਫਰਕ ਪਿਆ ਕੋਈ?
ਬਿਲਕੁਲ ਜੀ, ਇਹਦੇ ਹੁਣ ਮੇਰੇ ਹਿਸਾਬ 'ਚ ਵੀਹ ਪਰਸੈਂਟ ਦੀ ਵੀ ਜਗ੍ਹਾ ਦਸ ਪਰਸੈਂਟ ਰਹਿ ਗਈ ਆ ਤੇ ਠੰਡ ਕਾਫੀ ਆ। ਇੱਥੇ ਸਾਡੇ ਕੋਲ ਪਹਿਲੇ ਗਾਹਕ ਜਿਹੜੇ ਸੀ ਲਾਈਨਾਂ ਲੱਗਦੀਆਂ ਸੀ ਤੇ ਹੁਣ ਅਸੀਂ ਆਪ ਵੇਖਦੇ ਆ ਵੀ ਕਿੱਧਰ ਗਾਹਕ ਆਉਂਦਾ ਹੈ।
ਤੁਸੀਂ ਕਿੰਨੇ ਵਜੇ ਵੈਸੇ ਇੱਥੇ ਆਪਣੀ ਦੁਕਾਨ ਲਗਾ?
ਉੱਦਾਂ ਅਸੀਂ ਸਵੇਰੇ ਪੰਜ ਵਜੇ ਤੋਂ ਲੈ ਕੇ ਦਸ ਵਜੇ ਤੱਕ ਹੁੰਨੇ ਆ, ਪਰ ਅੱਜ ਅਸੀਂ ਦੋ ਘੰਟੇ ਲੇਟ ਆਉਂਦੇ ਆ, ਸਾਢੇ ਸੱਤ ਵਜੇ, ਸੱਤ ਵਜੇ, ਸਾਢੇ ਛੇ ਵਜੇ ਅਸੀਂ ਇੱਥੇ ਪਹੁੰਚ ਜਾਂਦੇ ਆ।
ਤੇ ਧੁੰਦ ਕਰਕੇ ਵੀ ਇੱਥੇ ਪਹੁੰਚਣ ਦੇ ਵਿੱਚ, ਘਰ ਜਾਣ 'ਚ ਦਿੱਕਤ ਆਉਂਦੀ?
ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ ਜੀ, ਫਿਰ ਹੌਲੀ ਹੌਲੀ ਜਾਣਾ ਪੈਂਦਾ ਵੀ ਆਪਣਾ ਬਚਾਅ ਕਰਕੇ ਵੀ ਆ ਕਿਤੇ ਵੱਜ ਨਾ ਜਾਈਏ ਜਾਂ ਕਿਸੇ ਨੂੰ ਨੁਕਸਾਨ ਨਾ ਹੋਵੇ ਜਾਂ ਸਾਨੂੰ ਨੁਕਸਾਨ ਨਾ ਹੋਵੇ, ਇਹ ਚੀਜ਼ ਦਾ ਵੀ ਸਾਨੂੰ ਧਿਆਨ ਰੱਖਣਾ ਪੈਂਦਾ ਹੈ। ਤੇ ਜਦੋਂ ਅਸੀਂ ਪਾਣੀ ਨਾਲ ਸਫਾਈ ਕਰਦੇ ਹਾਂ, ਪਾਣੀ ਬਰਫ਼ ਨਾਲੋਂ ਵੀ ਜ਼ਿਆਦਾ ਠੰਡਾ ਹੋਇਆ ਹੁੰਦਾ। ਇੰਨਾ ਪਾਣੀ ਅਸੀਂ ਗਰਮੀਆਂ ਦੇ ਵਿੱਚ ਬਰਫ਼ ਪਾ ਲਈਏ ਤਾਂ ਨਹੀਂ ਪੀਤਾ ਠੰਡਾ ਹੁੰਦਾ ਜਿੰਨਾ ਹੁਣ ਠੰਡਾ ਹੋ ਰਿਹਾ। ਇੰਨੀ ਜ਼ਿਆਦਾ
ਗਰਮੀ ਦੇ ਵਿੱਚ ਲੋਕ ਕਹਿੰਦੇ ਸੀ ਜੂਸ ਦੇ ਵਿੱਚ ਬਰਫ਼ ਪਾ ਕੇ ਦਿਓ, ਤਾਂ ਹੁਣ ਕਹਿੰਦੇ ਹੋਣਗੇ ਕਿ ਸ਼ਾਇਦ ਇਹ ਹੋਰ।
ਹੁਣ ਕਹਿੰਦੇ ਵੀ ਬਰਫ਼ 'ਚ ਪਾਈ ਆ, ਕਹਿੰਦੇ ਵੀ ਨਹੀਂ ਕਹਿੰਦੇ ਜੇ।
ਤਾਂ ਬਿਲਕੁਲ, ਇਹ ਭਾਈ ਸਾਹਿਬ ਇੱਥੇ ਹਰ ਰੋਜ਼ ਇਹਨਾਂ ਵੱਲੋਂ ਜਿਹੜਾ ਜੂਸ ਹੈ ਉਹ ਤਿਆਰ ਕਰਕੇ ਉਹਨਾਂ ਲੋਕਾਂ ਨੂੰ ਪਿਆਇਆ ਜਾਂਦਾ ਜਿਹੜੇ ਲੋਕ ਇੱਥੇ ਸੈਰ ਕਰਨ ਆਉਂਦੇ ਨੇ, ਉਹਨਾਂ ਦੀ ਤੰਦਰੁਸਤੀ ਦਾ ਜਿਹੜਾ ਧਿਆਨ ਰੱਖਣ ਦੇ ਲਈ। ਪਰ ਜਿਸ ਤਰ੍ਹਾਂ ਕੁਝ ਦੇਰ ਪਹਿਲਾਂ ਵੀ ਅਸੀਂ ਗੱਲਬਾਤ ਕੀਤੀ ਇੱਕ ਭਾਈ ਸਾਹਿਬ ਦੇ ਨਾਲ, ਤਾਂ ਉਹਨਾਂ ਦਾ ਕਹਿਣਾ ਸੀ ਕਿ ਜਿਹੜੇ ਬਜ਼ੁਰਗ ਨੇ ਜਾਂ ਫਿਰ ਜਿਸ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੈ, ਤਾਂ ਉਹ ਲੋਕ ਹੁਣ ਸੈਰ ਕਰਨੀ ਉਹਨਾਂ ਵੱਲੋਂ ਬੰਦ ਕਰ ਦਿੱਤੀ ਗਈ ਹੈ, ਤਾਂ ਅੱਗ ਦਾ ਸਹਾਰਾ ਲਿਆ ਜਾ ਰਿਹਾ ਹੈ ਕਿ ਕਿਸੇ ਤਰੀਕੇ ਇਸ ਠੰਡ ਤੋਂ ਜਿਹੜੀ ਰਾਹਤ ਹੈ ਉਹ ਮਿਲੇ।
ਹੂੰ
ਪਰ ਅੰਮ੍ਰਿਤਸਰ ਦੇ ਵਿੱਚ ਜਿਸ ਤਰ੍ਹਾਂ ਇਹ ਵੀ ਕਿਹਾ ਜਾ ਰਿਹਾ ਕਿ ਬਾਰਿਸ਼ ਵੀ ਜਿਹੜੀ ਆ ਉਹ ਨਹੀਂ ਹੋਈ, ਉਹ ਵੀ ਇੱਕ ਕਾਰਨ ਹੈ। ਜੇਕਰ ਬਰਸਾਤ ਹੁੰਦੀ ਹੈ ਤਾਂ ਮੌਸਮ ਦੇ ਵਿੱਚ ਜਿਹੜਾ ਬਦਲਾਅ ਉਹ ਨਜ਼ਰ ਆ ਸਕਦਾ। ਹੋਰ ਵੀ ਲੋਕ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਤੁਸੀਂ ਹਰ ਰੋਜ਼ ਸਰ, ਤੁਸੀਂ ਹਰ ਰੋਜ਼ ਸੈਰ ਕਰਨ ਦੇ ਲਈ ਆਉਂਦੇ ਹੋ, ਕਿੰਨੀ ਕੁ ਗਿਣਤੀ ਸੈਰ ਕਰਨ ਵਾਲਿਆਂ ਦੀ ਘਟੀ ਔਰ ਠੰਡ ਦਾ ਕਿੰਨਾ ਕੁ, ਜੇ ਤੁਹਾਡੇ ਵੱਲ ਵੀ ਦੇਖਿਆ ਜਾਵੇ ਤਾਂ ਤੁਸੀਂ ਵੀ ਪੂਰਾ ਇੱਕ ਤਰੀਕੇ ਦੇ ਨਾਲ ਪੈਕ ਹੋ ਕੇ ਆਏ ਹੋ?
ਬਿਲਕੁਲ ਜੀ, ਅਸੀਂ ਤੇ ਸਵੇਰੇ ਪੰਜ ਵਜੇ ਆਉਂਦੇ ਹਾਂ ਜੀ, ਗਰਮੀ ਹੋਵੇ ਸਿਆਲ ਹੋਵੇ। ਤੇ ਇਹ ਆ ਕਿ ਹੁਣ ਇਹ ਹੈ ਕਿ ਆਉਣ ਲੱਗਿਆ ਹੁਣ ਇਸ ਵੇਲੇ ਜਿਹੜੇ ਆ ਉਹ ਗਿਣਤੀ ਬਿਲਕੁਲ ਘੱਟ ਹੈ। ਇਸ ਵੇਲੇ ਪੰਜ ਪਰਸੈਂਟ ਬੰਦੇ ਆਉਂਦੇ ਨੇ ਬਸ, ਹੋਰ ਤੇ ਕੋਈ ਨਹੀਂ। ਬਾਕੀ ਠੰਡ ਠੁੰਡ ਕੋਈ ਨਹੀਂ, ਸੈਰ ਸੈਰ ਕਰਦੇ ਕਦੀ ਠੰਡ।
ਬਿਲਕੁਲ, ਜਾਂ ਮਹਿਸੂਸ ਕਰੋ ਤਾਂ ਫੇਰ ਹੀ ਲੱਗਦੀ।
ਮੈਨੂੰ ਤਾਂ ਪੈਂਤੀ ਸਾਲ ਹੋ ਗਏ ਜੀ ਇੱਥੇ ਆਉਂਦੇ, ਪੈਂਤੀ ਈਅਰ।
ਤਾਂ ਬਿਲਕੁਲ, ਜਿਸ ਨੂੰ ਅਸੀਂ ਕਹਿ ਸਕਦੇ ਕਿ ਇੱਕ ਜਿਹੜੀ ਆਦਤ ਪਈ ਹੁੰਦੀ ਹੈ ਸੈਰ ਕਰਨ ਦੀ, ਤਾਂ ਉਹ ਲੋਕ ਉਸ ਨੂੰ ਬੰਦ ਨਹੀਂ ਕਰ ਸਕਦੇ, ਪਰ ਕਿਤੇ ਨਾ ਕਿਤੇ ਠੰਡ ਜਿਹੜੀ ਹੈ ਉਹ ਅੜਚਨਾ ਜ਼ਰੂਰ ਪੈਦਾ ਕਰਦੀ ਹੈ। ਹਾਲਾਂਕਿ ਇੱਕ ਵਾਰ ਮੈਂ ਮੌਸਮ ਵੀ ਦਿਖਾ ਦਿਆਂ ਕਿ ਇਸ ਵੇਲੇ ਧੁੰਦ ਜਿਹੜੀ ਹੈ ਉਹ ਅੰਮ੍ਰਿਤਸਰ ਦੇ ਵਿੱਚ ਭਾਵੇਂ ਨਜ਼ਰ ਨਹੀਂ ਆ ਰਹੀ, ਪਰ ਪਿਛਲੇ ਤਿੰਨ ਚਾਰ ਦਿਨਾਂ ਤੋਂ ਤੇਜ਼ ਹਵਾਵਾਂ ਜਿਹੜੀਆਂ ਚੱਲ ਰਹੀਆਂ ਨੇ, ਉਹਨਾਂ ਕਰਕੇ ਤਾਪਮਾਨ ਦੇ ਵਿੱਚ ਗਿਰਾਵਟ ਜਿਹੜੀ ਹੈ ਉਹ ਜ਼ਰੂਰ ਦਰਜ ਕੀਤੀ ਜਾ ਰਹੀ ਹੈ।
ਜੀ
ਤਾਂ ਇਹ ਇਸ ਵੇਲੇ ਕੰਪਨੀ ਬਾਗ ਦੀ ਅਸੀਂ ਤਸਵੀਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਇਸ ਵੇਲੇ ਜੇਕਰ ਆਮ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਜ਼ਿਆਦਾ ਭੀੜ ਜਿਹੜੀ ਹੈ ਉਹ ਸੈਰ ਕਰਨ ਵਾਲਿਆਂ ਦੀ ਨਜ਼ਰ ਆਉਂਦੀ ਹੈ ਔਰ ਇੱਥੇ ਸ਼ਹਿਰ ਦੇ ਲਗਭਗ ਹਰ ਇੱਕ ਹਿੱਸੇ ਤੋਂ ਲੋਕ ਜਿਹੜੇ ਨੇ ਉਹ ਸੈਰ ਕਰਨ ਦੇ ਲਈ ਪਹੁੰਚਦੇ ਨੇ, ਮਾਰਨਿੰਗ ਈਵਨਿੰਗ ਵਾਕ ਦੇ ਲਈ ਆਉਂਦੇ ਨੇ।
ਹੂੰ
ਪਰ ਠੰਡ ਦੇ ਕਰਕੇ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਬਹੁਤ ਸਾਰੀਆਂ ਦਿੱਕਤਾਂ, ਜਾਂ ਤਾਂ ਜਿਸ ਤਰ੍ਹਾਂ ਅਸੀਂ ਕੁਝ ਲੋਕਾਂ ਦੇ ਨਾਲ ਗੱਲਬਾਤ ਕੀਤੀ ਕਿ ਬਕਾਇਦਾ ਜਿਹੜੀ ਠੰਡ ਤੋਂ ਬਚਣ ਦੇ ਲਈ ਗਲਵਜ਼, ਹੋਰ ਜਿਹੜੇ ਗਰਮ ਕੱਪੜੇ ਨੇ ਉਹ ਪਾ ਕੇ ਹੀ ਨਿਕਲਣਾ ਚਾਹੀਦਾ, ਕਿਉਂਕਿ ਇਹ ਜਿਹੜੀ ਠੰਡ ਹੈ ਕਿਤੇ ਨਾ ਕਿਤੇ ਕੋਈ ਬਿਮਾਰੀ ਦਾ ਵੀ ਕਾਰਨ ਜੋ ਹੈ ਉਹ ਬਣ ਸਕਦੀ।
ਜੀ ਜੀ ਰਾਜੀਵ
ਤਾਂ ਇਹ ਤਾਜ਼ਾ ਤਸਵੀਰਾਂ ਨੇ ਅੰਮ੍ਰਿਤਸਰ ਦੀਆਂ ਇਸ ਵੇਲੇ ਮੌਸਮ ਨੂੰ ਲੈ ਕੇ ਜੋ ਤਾਜ਼ਾ ਅਪਡੇਟ ਹੈ। ਜੀ।
ਜੀ ਰਾਜੀਵ, ਤੁਸੀਂ ਸਾਨੂੰ ਤਸਵੀਰਾਂ ਵਿਖਾਉਂਦੇ ਰਹੋ। ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ। ਅਮਨ ਭਾਰਦਵਾਜ ਲਾਈਵ ਸਾਡੇ ਨਾਲ ਜੁੜੇ ਹੋਏ ਨੇ ਚੰਡੀਗੜ੍ਹ ਦੀ ਮਸ਼ਹੂਰ ਸੁਖਨਾ ਲੇਕ ਤੋਂ। ਅਮਨ, ਜਾਨਣਾ ਚਾਹਾਂਗੇ ਸਿਟੀ ਬਿਊਟੀਫੁਲ ਦਾ ਅੱਜ ਜੋ ਟੈਂਪਰੇਚਰ ਹੈ ਕੀ ਕੁਝ ਦਰਜ ਕੀਤਾ ਗਿਆ ਹੈ? ਜੋ ਚੰਡੀਗੜ੍ਹ ਦੇ ਲੋਕ ਨੇ ਆਮ ਕਰਕੇ ਜੋ ਸੈਰ ਕਰਨ ਲਈ ਸੁਖਨਾ ਲੇਕ ਜਾਂਦੇ ਨੇ, ਤੇ ਤਸਵੀਰ ਜਾਨਣਾ ਚਾਹਾਂਗੇ ਕਿੰਨੀ ਕੁ ਡਿਫਰੈਂਟ ਹੈ ਆਮ ਦਿਨਾਂ ਦੇ ਨਾਲੋਂ ਅੱਜ ਦੀ।
ਦੇਖੋ, ਪਿਛਲੇ ਦਿਨਾਂ ਦੇ ਨਾਲੋਂ ਕਿਉਂਕਿ ਸਰਬਜੋਤ ਠੰਡ ਵਧੀ ਹੈ ਔਰ ਤਾਪਮਾਨ 'ਚ ਗਿਰਾਵਟ ਹੈਗੀ ਹੈ, ਪੰਜ ਤੋਂ ਸੱਤ ਡਿਗਰੀ ਤੱਕ ਦਾ ਜਿਹੜਾ ਤਾਪਮਾਨ ਹੈ ਉਹ ਚੰਡੀਗੜ੍ਹ ਔਸਤਨ ਦਰਜ ਕੀਤਾ ਜਾ ਰਿਹਾ ਹੈ। ਔਰ ਸੰਘਣੀ ਧੁੰਦ ਦੇ ਅੰਦਰ ਸੁਖਨਾ ਲੇਕ ਤੁਸੀਂ ਦੇਖੋ ਕਿ ਠਿਠਰਦੀ ਠੰਡ ਹੈ, ਉਸ 'ਚ ਤੁਹਾਨੂੰ ਨਜ਼ਰ ਵੀ ਨਹੀਂ ਆਏਗਾ। ਵਿਜ਼ਿਬਿਲਟੀ ਜਿਹੜੀ ਹੈ ਉਹ ਵੀ ਘਟ ਗਈ ਹੈ ਪਿਛਲੇ ਦਿਨਾਂ ਨਾਲੋਂ, ਕਿਉਂਕਿ ਗਿਆਰਾਂ ਤਰੀਕ ਤੱਕ ਦਾ ਅਲਰਟ ਹੈ ਵੈਸਟਰਨ ਡਿਸਟਰਬੈਂਸ ਕਰਕੇ। ਉਸ ਤੋਂ ਇਲਾਵਾ ਕਿਉਂਕਿ ਇਹ ਸ਼ੀਤ ਲਹਿਰ ਹੈ, ਇਸ ਕਰਕੇ ਗਿਆਰਾਂ ਤਰੀਕ ਤੱਕ, ਗਿਆਰਾਂ ਜਨਵਰੀ ਤੱਕ ਇਸ ਤਰੀਕੇ ਦੀ ਠੰਡ ਹੀ ਰਹਿਣੀ ਹੈ। ਔਰ ਧੁੰਦ ਦੇ ਨਾਲ ਸੌ ਤੋਂ ਡੇਢ ਸੌ ਮੀਟਰ ਦੀ ਜਿਹੜੀ ਵਿਜ਼ਿਬਿਲਟੀ ਹੈ ਉਹ ਵੀ ਦਰਜ ਕੀਤੀ ਜਾ ਰਹੀ ਹੈ। ਸੁਖਨਾ ਲੇਕ ਜੇ ਦੂਸਰੀ ਤਰਫ ਤੁਹਾਨੂੰ ਇੱਕ ਵਾਰ ਵਿਖਾਈਏ ਵਿਜ਼ੂਅਲਸ, ਤਾਂ ਤੁਸੀਂ ਦੇਖੋ ਤੁਹਾਨੂੰ ਲੋਕ ਸੈਰ ਕਰਦੇ, ਐਕਸਰਸਾਈਜ਼ ਕਰਦੇ ਨਜ਼ਰ ਆਉਣਗੇ। ਲੇਕਿਨ ਇੰਨੀ ਠੰਡ ਦੇ ਅੰਦਰ ਵੀ, ਕਿਉਂਕਿ ਹੱਡ ਚੀਰਦੀ ਠੰਡ ਹੈ, ਤਾਂ ਉਸ ਅੰਦਰ ਸਵੇਰੇ ਆ ਕੇ ਫਿਟਨੈਸ ਵੀ ਲੋਕਾਂ ਦੇ ਲਈ ਇੱਕ ਪ੍ਰਾਇੋਰਟੀ ਜ਼ਰੂਰ ਹੈ। ਔਰ ਵਰਕਿੰਗ ਡੇ ਅੱਜ, ਤਾਂ ਚੰਡੀਗੜ੍ਹ ਦੇ ਅੰਦਰ ਲੋਕਾਂ ਨੇ ਆਪਣੇ ਕੰਮਕਾਜ ਤੇ ਜਾਣਾ ਹੈ, ਤਾਂ ਉਸ ਅੰਦਰ ਵੀ ਇਸ ਧੁੰਦ ਦੇ ਨਾਲ, ਇਸ ਮੌਸਮ ਦੇ ਨਾਲ ਜਿਹੜਾ ਹੈ ਉਹ ਇਸ ਇਸ ਨੂੰ ਜਰ ਕੇ ਹੀ ਅੱਗੇ ਦਿਨ ਦੀ ਸ਼ੁਰੂਆਤ ਕੀਤੀ ਜਾਂਦੀ ਹੈ। ਔਰ ਜਿਹੜੇ ਲੋਕ ਇੱਥੇ ਖਾਸ ਕਰਕੇ ਸਵੇਰੇ ਪਹੁੰਚ ਰਹੇ ਨੇ, ਐਕਸਰਸਾਈਜ਼ ਕਰ ਰਹੇ ਨੇ, ਉਹ ਉਹ ਉਹਨਾਂ ਨਾਲ ਵੀ ਗੱਲ ਕਰਾਂਗੇ। ਤੁਹਾਡਾ ਕੀ ਨਾਂ ਹੈ ਔਰ ਤੁਸੀਂ ਇਹ ਠੰਡ ਕਿਵੇਂ ਮਹਿਸੂਸ ਕਰ ਰਹੇ ਹੋ ਚੰਡੀਗੜ੍ਹ 'ਚ?
ਮੇਰਾ ਨਾਮ ਅਮਨਪ੍ਰੀਤ ਸਿੰਘ ਬਾਜਵਾ ਹੈ ਤੇ ਠੰਡ ਆਫ ਕੋਰਸ ਜਿੱਦਾਂ ਤੁਸੀਂ ਫੀਲ ਕਰ ਰਹੇ ਹੋ ਉਦਾਂ ਅਸੀਂ ਫੀਲ ਕਰ ਰਹੇ ਹਾਂ, ਠੰਡ ਤੇ ਹੈਗੀ ਹੈ। ਹਾਂ, ਕੁਝ ਦਿਨਾਂ ਤੋਂ ਟੈਂਪਰੇਚਰ ਕਾਫੀ ਘਟਿਆ ਹੈ ਤੇ ਆਫ ਕੋਰਸ ਥੋੜਾ ਜਿਹਾ ਸਵੇਰੇ ਸਵੇਰੇ ਛੇਤੀ ਨਿਕਲਣਾ ਔਖਾ ਹੈ ਤੇ ਇਸੇ ਕਰਕੇ ਸਾਢੇ ਸੱਤ ਅੱਠ ਵਜੇ ਨਿਕਲ ਰਹੇ ਹਾਂ।
ਤੁਸੀਂ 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 ਡੇਲੀ ਸਾਈਕਲਿੰਗ ਕਰਦੇ ਹੋ?
ਹਾਂਜੀ, ਡੇਲੀ ਕਰਦੇ ਹਾਂ, ਡੇਲੀ ਕਰਦੇ ਹਾਂ ਜੀ।
ਡੇਲੀ ਕਰਦੇ। ਤੇ ਪਿਛਲੀਆਂ ਠੰਡਾਂ ਨਾਲੋਂ ਇਸ ਵਾਰ ਦੀ ਠੰਡ ਕੁਝ ਅਲੱਗ ਹੈ ਚੰਡੀਗੜ੍ਹ 'ਚ, ਜਾਂ ਇਹ ਰਹਿੰਦਾ ਹੀ ਹੈ ਕਿ ਚਲੋ ਕਦੀ ਘੱਟ ਗਈ?
ਨਹੀਂ ਭਾਜੀ, ਇਹ ਇਹ ਪਰਸੈਪਸ਼ਨ ਹੀ ਹੈ ਆਪਣੀ ਆਪਣੀ। ਠੰਡ ਤੇ ਹਰ ਵਾਰੀ ਹੁੰਦੀ ਹੈ, ਮਤਲਬ ਟੈਂਪ ਜਿਹੜਾ ਥਰਮਾਮੀਟਰ ਉਹ ਦੱਸ ਹੀ ਦਿੰਦਾ ਕਿੰਨਾ ਟੈਂਪਰੇਚਰ ਹੈ।
ਅੱਛਾ, ਕੁਝ ਲੋਕ ਐਵੇਂ ਹੁੰਦੇ ਨੇ ਕਿ ਰਜਾਈ ਚੋਂ ਹੀ ਨਹੀਂ ਨਿਕਲਦੇ ਸਵੇਰੇ, ਪਰ ਤੁਸੀਂ ਜਿਵੇਂ ਫਿਟਨੈਸ ਕਰਨ ਆ ਗਏ ਸੁਖਨਾ ਲੇਕ ਤੇ, ਕੋਈ ਐਕਸਰਸਾਈਜ਼ ਕਰਨ ਆ ਗਿਆ, ਤਾਂ ਇੰਨੀ ਠੰਡ 'ਚ ਉਹਨਾਂ ਨੂੰ ਕਿੱਥੋਂ ਇਹ ਬੂਸਟ ਮਿਲਦਾ ਹੈ?
ਹਾਂ
ਉਹਨਾਂ ਨੂੰ ਹੁੰਦਾ ਕਿ ਸਵੇਰੇ ਐਕਸਰਸਾਈਜ਼ ਕਰਨਾ ਪ੍ਰਾਇੋਰਟੀ ਹੈ।
ਭਾਜੀ, ਸਾਰੇ ਮੌਸਮ ਦਾ ਮਜ਼ਾ ਹਰ ਕੋਈ ਲੈਂਦਾ।
ਠੰਡ ਦਾ ਵੀ ਆਪਣਾ ਮਜ਼ਾ ਹੈ, ਜੇ ਇਹਦਾ ਮਜ਼ਾ ਨਹੀਂ ਲਿਆ ਤੇ ਮਹੀਨੇ ਬਾਅਦ ਇਹ ਵੀ ਚਲੀ ਜਾਣੀ ਹੈ, ਤੇ ਮਜ਼ਾ ਲਵਾਂਗੇ। ਜੀ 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 ਚਲੋ, thank you.
ਐਕਸਰਸਾਈਜ਼ ਡੇਲੀ ਕਰਦੇ ਤੇ ਆ ਇਹ ਸੁਖਨਾ ਲੇਕ ਦੀਆਂ ਤਸਵੀਰਾਂ ਨੇ ਸਰਬਜੋਤ, ਜਿਨ੍ਹਾਂ ਨੇ ਐਕਸਰਸਾਈਜ਼ ਕਰਨੀ ਹੈ, ਆਪਣੇ ਕੰਮਕਾਜ ਤੇ ਜਾਣਾ ਹੈ, ਤਾਂ ਉਹਨਾਂ ਲਈ ਠੰਡ ਦਾ ਪਰਹੇਜ਼ ਵੀ ਹੈ, ਪਰ ਆਪਣੀ ਪ੍ਰਾਇੋਰਟੀ ਵੀ ਹੈ, ਕਿਸੇ ਦੀ ਐਕਸਰਸਾਈਜ਼ ਕਰਨਾ, ਕਿਸੇ ਦੀ ਕੰਮਕਾਜ ਕਰਨਾ।
ਜੀ। ਹੂੰ
ਇੱਕ ਵਾਰ ਫਿਰ ਜਿਹੜੇ ਤਸਵੀਰਾਂ ਨੇ ਉਹ ਤੁਹਾਨੂੰ ਵਿਖਾਉਂਦੇ ਹਾਂ ਕਿ ਸੁਖਨਾ ਲੇਕ ਤੇ ਜਿਹੜੇ ਆ ਤੁਹਾਨੂੰ ਨਜ਼ਰ ਆਏਗਾ ਕਿ ਇੱਥੇ ਅਕਸਰ ਆ ਕੇ ਲੋਕੀ ਸੈਰ ਸਪਾਟਾ ਜਿਹੜਾ ਕਰਦੇ ਨੇ, ਪਰ ਅੱਜ ਠੰਡ ਕਰਕੇ ਵੀ ਜਦੋਂ ਇਸ ਤਰੀਕੇ ਦੀ ਧੁੰਦ ਹੋਵੇ, ਠੰਡ ਹੋਵੇ, ਤਾਂ ਇੱਥੇ ਜਿਹੜੀ ਆਵਾਜਾਈ ਹੈ, ਜੋ ਚਹਿਲ ਪਹਿਲ ਹੈ ਲੋਕਾਂ ਦੀ, ਉਹ ਵੀ ਥੋੜੀ ਘਟ ਜਾਂਦੀ ਹੈ।
ਹੂੰ
ਇੱਥੇ ਸਿਰਫ ਉਹੀ ਜੋ ਸ਼ਹਿਰ ਦੇ ਵਸਨੀਕ ਹੈ ਜਾਂ ਜਿਨ੍ਹਾਂ ਦਾ ਨੇੜੇ ਕੋਈ ਦਫ਼ਤਰ ਹੈ ਜਾਂ ਘਰ ਹੈ, ਉਹਨਾਂ ਦੇ ਲਈ ਐਕਸਰਸਾਈਜ਼ ਕਰਨਾ ਜਾਂ ਸੁਖਨਾ ਲੇਕ ਤੇ ਵਾਕ ਕਰਨਾ ਉਹ ਜ਼ਰੂਰ ਰਹਿ ਜਾਂਦਾ ਹੈ, ਲੇਕਿਨ ਬਾਕੀ ਸੈਰ ਸਪਾਟਾ ਉਹ ਲੇਕ ਤੇ ਘਟ ਜਾਂਦਾ ਹੈ। ਔਰ ਠੰਡ ਕਾਰਨ ਸ਼ਹਿਰ ਜ਼ਰੂਰ ਠਿਠਰ ਰਿਹਾ ਹੈ, ਕਿਉਂਕਿ ਗਿਆਰਾਂ ਤਰੀਕ ਤੱਕ ਇਸ ਤਰੀਕੇ ਦਾ ਹੀ ਮੌਸਮ ਰਹੇਗਾ, ਧੁੰਦ ਵੀ ਰਹੇਗੀ ਔਰ ਨਾਲ ਠੰਡ ਵੀ ਜਿਹੜੀ ਹੈ ਉਹ ਰਹੇਗੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਅਮਨ, ਮੇਰੇ ਸਹਿਯੋਗੀ ਲਾਈਵ ਚੰਡੀਗੜ੍ਹ ਤੋਂ ਜੁੜੇ ਸੀਗੇ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੇ ਰਾਜੀਵ ਸ਼ਰਮਾ ਮੇਰੇ ਨਾਲ ਅੰਮ੍ਰਿਤਸਰ ਤੋਂ ਜੁੜੇ ਸੀਗੇ, ਤਾਜ਼ਾ ਜੋ ਮੌਸਮ ਦਾ ਮਿਜਾਜ਼ ਉਹਨਾਂ ਦੇ ਵੱਲੋਂ ਦੱਸਿਆ।